ਪਰ ਪਾਲੇ ਬਦਲਣ ਨਾਲ ਬੰਦੇ ਨਹੀਂ ਬਦਲਦੇ ਹੁੰਦੇ, ਮਨ ਦੇ ਬਦਲਣ ਨਾਲ ਬੰਦੇ ਬਦਲਦੇ ਹੁੰਦੇ ਆ। ਧੜੇ ਬਦਲਣ ਨਾਲ ਕੀ ਬੰਦੇ ਬਦਲਦੇ ਦੇਖੇ? ਹੁਣ ਮੰਨ ਲਓ ਇੱਕ ਪੌੜੀ ਪੜ੍ਹਦੇ ਆ, ਇੱਕ ਬੰਦੇ ਦੀ ਉਮਰ 40 ਯੁੱਗ ਹੋ ਜਾਏ, ਪੌੜੀ ਮੈਂ ਪੜ੍ਹਾਂਗਾ, ਅਰਥ ਯਾਦ ਕਰਨੇ। ਇੰਨੇ ਕਮਾਲ ਦੇ ਉਹਦਾ ਜੀਵਨ ਹੋਵੇ ਕਿ ਜਿੱਥੇ ਜਾਏ ਕਰੋੜਾਂ ਲੋਕ ਉਹਦੇ ਸਾਹਮਣੇ ਹੱਥ ਜੋੜ ਕੇ ਖਲੋ ਜਾਣ, ਬਾਬਾ ਜੀ ਆ ਗਏ। ਮੈਂ ਨਿੰਦਿਆ ਨਹੀਂ ਕਰ ਰਿਹਾ, ਪਰ ਇੱਕ ਪੱਖ ਰੱਖ ਰਿਹਾ ਵਾਂ ਕਿ ਕਰੋੜਾਂ ਲੋਕ ਉਹਨੂੰ ਮੰਨਣ ਤੇ ਸੱਚ ਇਹ ਵੇ, ਉਹਦੀ ਪਿੱਠ ਪਿੱਛੇ ਵੀ ਕੋਈ ਉਹਦੀ ਨਿੰਦਿਆ ਨਾ ਕਰੇ, ਸਾਰੀ ਧਰਤੀ ਤੇ ਉਹਦਾ ਬੋਲਬਾਲਾ ਹੋਵੇ। ਪਰ ਮੇਰੇ ਬਾਬਾ ਜੀ ਕਹਿੰਦੇ ਆ ਕਿ 40 ਸਾਲ ਉਮਰ ਭੋਗ ਜਾਏ, ਸਾਰੇ ਲੋਕ ਉਹਨੂੰ ਮੰਨਣ, ਪਰ ਜੇ ਉਹ ਕਰਤਾਰ ਦੀ ਨਜ਼ਰ ਵਿੱਚ ਪ੍ਰਵਾਨ ਨਹੀਂ ਹੋਇਆ ਨਾ, ਰੱਬ ਦੇ ਘਰ ਵਿੱਚ ਉਹਦੀ ਕੀਮਤ ਇੱਕ ਗੰਦਗੀ ਦੇ ਕੀੜੇ ਜਿੰਨੀ। ਗੁਰਮੁਖੋ, ਮੈਂ ਇੱਕ ਤੁਹਾਨੂੰ ਹੋਰ ਗੱਲ ਬੇਨਤੀ ਬਾਣੀ ਚੋਂ ਕਰ ਜਾਂ, ਕਦੀ ਵੀ ਕਿਸੇ ਬੰਦੇ ਦੇ ਆਤਮਿਕ ਜੀਵਨ ਦੀ ਪਰਖ ਇਹ ਨਹੀਂ ਕਿ ਕਰੋੜਾਂ ਬੰਦੇ ਉਹਨੂੰ ਸੁਣਨ ਵਾਸਤੇ ਆ ਰਹੇ ਆ। ਫਿਰ ਇੱਕ ਗੱਲ ਸੁਣਿਓ ਵੀ ਇਹ ਪਰਖ ਨਹੀਂ ਕਿ ਇਸ ਬੰਦੇ ਦੇ ਜਿਹੜੇ ਅਨੁਯਾਈ ਨੇ ਕਰੋੜਾਂ ਬੰਦੇ ਉਹਨੂੰ ਮੰਨਦੇ ਆ। ਆਹ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਕਿ ਪੂਜ ਲੱਗੈ ਪੀਰ ਆਖੀਐ। ਇੱਕ ਬੰਦਾ ਆਪਣੇ ਆਪ ਨੂੰ ਪੀਰ ਅਖਵਾਏ ਤੇ ਸਾਰੀ ਦੁਨੀਆ ਉਹਦੀ ਪੂਜਾ ਕਰੇ, ਪੂਜ ਲੱਗੈ ਪੀਰ ਆਖੀਐ। ਮਹਾਰਾਜ ਕਹਿੰਦੇ ਨੇ ਉਹ ਬੰਦਾ ਸਾਰੀ ਦੁਨੀਆ ਵਿੱਚ ਪੂਜਿਆ ਜਾਏ, ਉਹਦੇ ਚੇਲਿਆਂ ਦੀ ਗਿਣਤੀ ਮਿੰਤੀ ਕੋਈ ਨਾ ਹੋਵੇ, ਪਰ ਮਹਾਰਾਜ ਕਹਿੰਦੇ ਜੇ ਉਹਦੇ ਅੰਦਰ ਕਰਤਾਰ ਦੀ ਇਬਾਦਤ ਨਹੀਂ, ਕਰੋੜਾਂ ਚੇਲਿਆਂ ਦੇ ਹੋਣ ਦੇ ਬਾਵਜੂਦ ਰੱਬ ਦੇ ਘਰ ਵਿੱਚ ਉਹਦੀ ਕੋਈ ਥਾਂ ਨਹੀਂ। ਪੂਜ ਲੱਗੈ ਪੀਰ ਆਖੀਐ, ਸਭ ਮਿਲੈ ਸੰਸਾਰ, ਨਾਉ ਸਦਾਏ ਆਪਣਾ, ਹੋਵੈ ਸਿੱਧ ਸੁਮਾਰ। ਮਹਾਰਾਜ ਕਹਿੰਦੇ ਜਾਂ ਪਤ ਲੇਖੈ ਨਾ ਪਵੈ ਤਾਂ ਸਭਾ ਪੂਜ ਖੁਆਰ। ਉਸ ਬੰਦੇ ਦੀ ਪੂਜਾ ਵੀ ਖੁਆਰੀ ਕਰ ਗਈ ਜੇ ਕਰਤਾਰ ਦਾ ਨਾਮ। ਚਲੋ ਇੱਕ ਪੌੜੀ ਆਪਾਂ ਹੋਰ ਪੜ੍ਹਨੇ। ਮੇਰਾ ਖਿਆਲ ਰਾਤੀਂ ਸੀ ਮੈਂ ਰਾਂਚੀ ਜੀ, ਭਾਈ ਇੰਦਰਜੀਤ ਸਿੰਘ ਜੀ, ਜਦੋਂ ਮੈਂ ਕੋਈ ਤੁਕ ਬੋਲਦਾ ਸੀ ਨਾ ਜੀ, ਉਹ ਸਹਿਜਧਾਰੀ ਬੱਚੇ, ਮੈਂ ਹੈਰਾਨ ਹੋ ਗਿਆ, ਬੀਬੀਆਂ, ਮੈਂ ਇੱਥੋਂ ਤੱਕ ਕਿ ਜਿਹੜਾ ਸ਼ਬਦ ਫਾਰਸੀ ਦਾ ਯਕ।